GMMSA Expo ਦੇ ਸਾਰੇ ਹੀ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬਹੁਤ ਸ਼ਹਿਰ ਨੂੰ, punjab ਨੂੰ ਰੈਵਨਿਊ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਉਣ ਦੇ ਵਿੱਚ ਇੱਕ ਉਪਰਾਲਾ ਕੀਤਾ ਹੋਇਆ, ਜਿੱਥੇ ਸਰਕਾਰ ਦੇ ਨਾਲ ਰਿਲੇਟਡ, ਉੱਥੇ ਆਪਣੀ ਇੰਡਸਟਰੀ ਨੂੰ ਅੱਗੇ ਵਧਾਉਣ ਦੇ ਵਿੱਚ, ਕਿਉਂਕਿ ਇੰਡਸਟਰੀ ਤਕਰੀਬਨ 8-9 ਸਾਲ ਤੋਂ ਲਗਾਤਾਰ ਇੱਕ ਐਫਰਟਸ ਕਰਕੇ ਜੋ punjab ਦਾ ਬਿਜ਼ਨਸ ਹੈ, punjab ਦੀ ਇੰਡਸਟਰੀ ਹੈ, punjab ਦਾ ਟ੍ਰੇਡ ਹੈ, ਉਸ ਨੂੰ ਵਧਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੀ ਹੈ। ਪਹਿਲਾਂ ਇਹ ਸਾਰੇ ਤਕਰੀਬਨ ਆਪਣੇ ਆਪਣੇ ਸੈਂਪਲ ਲੈ ਕੇ ਬਾਹਰਲੀਆਂ ਸਟੇਟਾਂ 'ਚ ਜਾਂਦੇ ਸੀ, ਬਾਹਰ ਸਟੇਟਾਂ 'ਚ ਜਾ ਕੇ ਆਰਡਰ ਲੈ ਕੇ ਆਉਂਦੇ ਸੀ, ਪਰ ਅੱਜ ਕਿਤੇ ਨਾ ਕਿਤੇ ਬਹੁਤ ਵੱਡੀ ਜਾਗਰਤੀ ਆਈ ਹੈ ਔਰ ਤਕਰੀਬਨ ਇਸ ਸਾਰੀ ਸੰਸਥਾ ਨੇ ਇੱਕ ਉਪਰਾਲਾ ਕਰਕੇ 8-9 ਸਾਲ ਤੋਂ ਲਗਾਤਾਰ ਜਿੰਨੀਆਂ ਸਟੇਟਾਂ ਨੇ ਉਸ ਤੋਂ ਜਿਹੜਾ ਉਹਨਾਂ ਦਾ ਉੱਥੋਂ ਦਾ ਟ੍ਰੇਡਰ ਹੈ ਜਾਂ ਇੰਡਸਟਰੀਲਿਸਟ ਹੈ, ਉਹਨੂੰ ਬੁਲਾ ਕੇ ਇੱਥੇ ਬਿਜ਼ਨਸ ਨੂੰ ਵਧਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੀ ਹੈ, ਕਿਉਂਕਿ ਜਿੱਦਾਂ ਜਿੱਦਾਂ ਬਿਜ਼ਨਸ ਵਧਦਾ, ਉਦਾਂ ਉਦਾਂ ਹੀ ਸਰਕਾਰ ਦਾ ਰੈਵਨਿਊ ਵੀ ਨਾਲ ਵੱਧ ਜਾਂਦਾ। ਸਰਕਾਰ ਦਾ ਰੈਵਨਿਊ ਇਸ ਕਰਕੇ ਵੱਧਦਾ ਕਿ ਸੇਲ ਟੈਕਸ ਹੈ ਜਾਂ ਇਨਕਮ ਟੈਕਸ ਹੈ ਜਾਂ GST ਹੈ, ਉਹਦੇ ਨਾਲ ਸਰਕਾਰ ਨੂੰ ਬੜੀ ਵੱਡੀ ਹੈਲਪ ਮਿਲਦੀ ਹੈ, ਚਾਹੇ ਸੈਂਟਰ ਦੀ ਸਰਕਾਰ ਹੈ, ਚਾਹੇ ਸਟੇਟ ਦੀ ਸਰਕਾਰ ਹੈ। ਪਰ ਅੱਜ ਜੋ ਇਹਨਾਂ ਨੇ ਆਪਣੇ ਵੱਲੋਂ ਉਪਰਾਲਾ ਕਰਕੇ ਲੋਕਾਂ ਨੂੰ ਇੱਕ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਆਸ ਹੈ ਕਿ ਇਸ ਤਰ੍ਹਾਂ ਹੀ ਸਾਡਾ ਬਿਜ਼ਨਸ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇਗਾ, ਕਿਉਂਕਿ ਸਟੇਟਾਂ ਦੇ ਸਰਕਾਰਾਂ ਬਾਹਰਲੀਆਂ ਸਟੇਟਾਂ ਤੋਂ, ਬਾਹਰਲੀਆਂ ਕੰਟਰੀਆਂ ਤੋਂ ਆਰਡਰ ਲੈ ਕੇ ਇੱਥੇ ਸਰਕਾਰ ਦੇ ਨਾਲ ਰਿਲੇਟਡ ਹੋ ਕੇ ਲੋਕਾਂ ਦੇ ਇੱਕ ਰੁਜ਼ਗਾਰ ਮਿਲ ਜਾਂਦਾ ਬਹੁਤ ਵੱਡਾ। ਅੱਜ ਇਸ ਨੇ ਸੰਸਥਾ ਨੇ ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਜਿੱਥੇ ਧੰਨਵਾਦ ਕੀਤਾ, ਉਹਦੇ ਆਉਣ ਵਾਲੇ ਟਾਈਮ 'ਚ ਕਾਮਨਾ ਕਰਦਾ ਇਸ ਤਰ੍ਹਾਂ ਹੀ ਇਹਨਾਂ ਦਾ ਬਿਜ਼ਨਸ ਦਿਨ ਰਾਤ ਬੁਲੰਦੀਆਂ ਵੱਲ ਜਾਵੇ, ਦਿਨ ਰਾਤ ਚੌਗੁਣੀ ਤਰੱਕੀ ਕਰੇ, ਕਿਉਂਕਿ ਜੇ ਇਹ ਤਰੱਕੀ ਕਰਨਗੇ ਤੇ ਸਾਡੀਆਂ ਸਰਕਾਰਾਂ ਵੀ ਨਾਲ ਤਰੱਕੀ ਕਰਨਗੀਆਂ, punjab ਖੁਸ਼ਹਾਲ ਬਣੇਗਾ, punjab ਦੀ ਤਰੱਕੀ 'ਚ ਬਹੁਤ ਵੱਡਾ ਯੋਗਦਾਨ ਹੈ।
ਬੱਗਾ ਜੀ, ਵਪਾਰੀਆਂ ਨੂੰ ਔਰ ਜਿਹੜੇ ਵਿਜ਼ਟਰ ਆ ਰਹੇ ਉਹਨਾਂ ਨੂੰ ਕੀ ਅਪੀਲ ਹੈ?
ਮੇਰੀ ਅਪੀਲ ਇਹੀ ਹੈ ਵਪਾਰੀਆਂ ਨੂੰ ਤਾਂ, ਜਿਹੜੇ ਲੋਕਲ ਟ੍ਰੇਡਰਸ ਨੇ ਜਾਂ ਵਪਾਰੀ ਨੇ, ਇੰਡਸਟਰੀ ਨੇ, ਮੈਂ ਇਹਨਾਂ ਨੂੰ ਤਾਂ thanks ਤਾਂ ਪਹਿਲੇ ਕਰ ਦਿੱਤਾ ਔਰ ਆਸ ਹੈ ਕਿ ਇਸ ਤਰ੍ਹਾਂ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਔਰ ਜਿਹੜਾ ਬਾਹਰੋਂ ਟ੍ਰੇਡਰਸ ਜਾਂ ਇੰਡਸਟਰੀਜ਼ ਆ ਗਈ ਹੈ, ਉਹਨਾਂ ਦੀ ਜੋ ਦਿੱਕਤਾਂ ਹੁੰਦੀਆਂ ਨੇ ਕਈ ਵਾਰੀ ਇੱਥੇ ਰਹਿਣ ਦੀਆਂ ਜਾਂ ਕੋਈ ਮੁਸ਼ਕਲਾਂ ਹੁੰਦੀਆਂ ਨੇ, ਉਹਦੇ ਵਿੱਚ ਅਸੀਂ ਬਿਲਕੁਲ ਵਚਨਬੱਧ ਹਾਂ, ਉਹਨਾਂ ਨੂੰ ਬਿਲਕੁਲ ਸਹੂਲਤ ਮਿਲੇਗੀ। ਜੋ ਸਹੂਲਤ ਇਹ ਦੇ ਰਿਹਾ ਇਹਨਾਂ ਨੂੰ ਵੀ ਮਿਲਣੀ ਹੈ, ਪਰ ਸਰਕਾਰ ਵੱਲੋਂ ਵੀ ਜੋ ਕੋਈ ਦਿੱਕਤ ਹੋਈ ਹੈ, ਸਹੂਲਤ ਸਰਕਾਰ ਵੀ ਦੇਗੀ।
ਬੱਗਾ ਜੀ, ਕਾਫੀ ਦੇਰ ਤੋਂ ਜਿਹੜੀ ਇਹਨਾਂ ਦੀ ਮੰਗ ਹੈਗੀ ਹੈ, ਐਗਜ਼ੀਬਿਸ਼ਨ ਨੂੰ ਜਗ੍ਹਾ ਨਹੀਂ ਹਜੇ ਤੱਕ ਮਿਲੀ, ਉਹ ਕਦ ਤੱਕ ਮਿਲ ਸਕਦੀ ਹੈ?
ਐਕਚੁਅਲੀ ਅਸੀਂ CM ਸਾਹਿਬ ਨਾਲ ਪਿਛਲੀ ਵਾਰੀ ਗੱਲ ਕੀਤੀ ਸੀਗੀ, ਪਰ ਜਦੋਂ ਕਿਤੇ ਨਾ ਕਿਤੇ ਅਗਲੇ ਰੁਝੇਵੇਂ ਆ ਜਾਂਦੇ ਆ, ਉਸ ਕਰਕੇ ਦਿੱਕਤ ਆਉਂਦੀ ਹੈ। ਅਸੀਂ ਹੁਣ ਕਰਾਂਗੇ ਬਿਲਕੁਲ ਇਹਨਾਂ ਦਾ, ਹੋ ਸਕਦਾ ਮੇਬੀ ਅਸੀਂ ਅਗਲੀ ਕੈਬਨਿਟ ਮੀਟਿੰਗ ਜਿਹੜੀ ਆਉਣੀ ਹੈ, ਕਿਉਂਕਿ CM ਸਾਹਿਬ ਵੀ ਕਈ ਜਗ੍ਹਾ ਤੇ ਕਹਿ ਕੇ ਗਏ ਆ ਕਿ ਅਸੀਂ ਇਹਨਾਂ ਨੂੰ ਐਡਜਸਟ ਕਰਨਾ ਹੈ। ਅਸੀਂ ਇੱਕ ਬਹੁਤ ਵੱਡਾ ਸਾਈਟ ਲੈ ਕੇ ਜਿਹੜੀ ਕਿਉਂਕਿ ਇੱਕ ਇੰਡਸਟਰੀ ਨਹੀਂ ਹੈ, ਬਹੁਤ ਵੱਡੀ ਇੰਡਸਟਰੀ ਹੈ ਸਾਡੇ ਪੰਜਾਬ ਦੀ ਔਰ ਖਾਸ ਤੌਰ ਤੇ ludhiana ਜਿਹਨੂੰ ਰਨ ਕਰਦਾ, ਜਿਹਨੂੰ ਅੱਗੇ ਹੋ ਕੇ ਜਿਸ ਤਰ੍ਹਾਂ ਆਪਾਂ ਕਹਿੰਦੇ ਨੇ ਹਿੰਦੁਸਤਾਨ ਦਾ ਪੰਜਾਬੀ ਸੂਬਾ ਜਿਹੜਾ punjab ਹੈ, ਇੱਕ ਰਹਿਨਮਾਈ ਕਰਦਾ ਹਿੰਦੁਸਤਾਨ ਦੀ, ਉਸੇ ਤਰ੍ਹਾਂ ਹੀ punjab ਦੇ ਵਿੱਚ ludhiana ਰਹਿਨਮਾਈ ਕਰਦਾ। ਹੋਜ਼ਰੀ ਉਦਯੋਗ ਨੂੰ, ਇੰਡਸਟਰੀ ਨੂੰ ਬਹੁਤ ਵੱਡਾ ਤਕਰੀਬਨ ਇੱਕ ਬੂਸਟ ਮਿਲਦਾ ਲੁਧਿਆਣੇ ਤੋਂ। ਅਸੀਂ ਲੁਧਿਆਣੇ ਦੇ ਵਿੱਚ ਇੱਕ ਐਸੀ ਪਲੇਟਫਾਰਮ ਬਣਾਵਾਂਗੇ ਜਿਵੇਂ ਆਪਾਂ ਦਾਣਾ ਮੰਡੀ 'ਚ ਇਹਨਾਂ ਨੇ ਜਗ੍ਹਾ ਲੈ ਕੇ ਚਲਾਇਆ, ਇਹਨਾਂ ਨੂੰ ਆਪਣੀ ਜਗ੍ਹਾ ਮਿਲ ਜਾਏ ਜਿੱਥੇ ਆਪਣੇ ਤੌਰ ਤੇ ਕੋਈ ਵੀ ਇੰਡਸਟਰੀ ਆਪਣੇ ਤੌਰ ਤੇ
ਸਰ, ਆਮ ਆਦਮੀ ਪਾਰਟੀ ਜਿਹੜੀ ਆ ਵਪਾਰੀਆਂ ਲਈ ਹੁਣ ਅੱਗੇ ਕੀ ਉਹਨਾਂ ਨੇ ਬਣਾਇਆ ਵਾ, ਕੁਝ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਤਿਆਰ ਕੀਤਾ?
ਦੇਖੋ, ਵਪਾਰੀਆਂ ਦੇ ਵਿੱਚ ਮੈਂ ਤਾਂ ਇਹ ਕਹਿ ਸਕਦਾ ਕਿ ਜਦ ਦੀ 2.5-3 ਸਾਲ ਤੋਂ ਸਰਕਾਰ ਚਲੀ ਆ ਰਹੀ ਹੈ ਔਰ ਤਕਰੀਬਨ ਨਹੀਂ ਤਾਂ ਥਾਂ ਥਾਂ ਤੇ ਨਾਕੇ ਹੁੰਦੇ ਸੀ, ਥਾਂ ਥਾਂ ਤੇ ਇਹਨਾਂ ਦੀਆਂ ਜਿਹੜੇ punjab ਤੋਂ ਬਾਹਰਲੀ ਸਟੇਟਾਂ 'ਚ ਮਾਲ ਜਾਂਦੇ ਸੀ, ਰੋਕੇ ਜਾਂਦੇ ਸੀ। ਕਿਤੇ ਵੀ ਕੋਈ ਦਿੱਕਤ ਨਹੀਂ, ਕਿਉਂਕਿ ਮੈਂ ਪਿਛਲੀ ਸਰਕਾਰ 'ਚ ਵੀ ਐਜ਼ ਏ ਡਿਪਾਰਟਮੈਂਟ ਨਾਲ ਕੰਮ ਕੀਤਾ, ਵਪਾਰੀਆਂ ਨਾਲ ਕੰਮ ਕੀਤਾ, ਮਹਿਕਮੇ ਨਾਲ ਕੰਮ ਕੀਤਾ ਔਰ ਸਾਨੂੰ ਦਿਹਾੜੀ 'ਚ 50-50 ਫੋਨ ਆਉਂਦੇ ਸੀ ਔਰ 3 ਸਾਲ ਹੋ ਗਏ, ਕਿਤੇ ਵੀ ਇਹਨਾਂ ਨੂੰ ਕਿਤੇ ਪਰੇਸ਼ਾਨ ਨਹੀਂ ਕੀਤਾ ਗਿਆ। ਅਸੀਂ ਤਾਂ ਕਹਿੰਦੇ ਜਿੰਨਾ ਪ੍ਰਫੁੱਲਤ ਵਪਾਰੀ ਇੰਡਸਟਰੀਲਿਸਟ ਹੋਏਗਾ ਜਾਂ ਟ੍ਰੇਡਰਸ ਹੋਏਗਾ, ਇਹ punjab ਸਰਕਾਰ ਨੂੰ ਬੈਨੀਫਿਟ ਹੁੰਦਾ। ਕੋਈ ਵੀ ਦਿੱਕਤ ਨਹੀਂ ਆਉਣ ਦਿੰਦੇ ਉਹਨਾਂ ਨੂੰ, ਕੋਈ ਐਸੀ ਗੱਲ ਨਹੀਂ ਹੈ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਜੀ, ਚਾਈਨੀਜ਼ ਨੂੰ ਦੇਖਦੇ ਐਤਕੀ ਵਾਰ ਨੱਥ ਪਈ ਹੈ ਜੀ ਐਗਜ਼ੀਬਿਸ਼ਨ, ਕਹਿੰਦੇ ਹਰ ਵਾਰ ਕਹਿੰਦੇ ਸੀ।
ਦੇਖੋ, ਮੈਂ ਤਾਂ ਇਹ ਕਹਾਂਗਾ ਕਿ ਜਿਹੜੀਆਂ ਐਕਸਪੋਰਟਸ ਸਾਡੀਆਂ ਟ੍ਰੇਡਸ ਜਿੱਥੇ ਕਰਦੀਆਂ ਨੇ ਜਾਂ ਕੰਮ ਬਣਾ ਕੇ ਬਾਹਰ ਭੇਜਦੀਆਂ ਨੇ, ਕਿਉਂਕਿ ਚਾਈਨਾ ਸਾਡੇ ਤੋਂ ਵੱਧ ਨਹੀਂ ਹੈ, ਸਾਡੇ ਕੋਲ ਬਹੁਤ ਤਕੜੀ ਇੰਡਸਟਰੀ ਹੈ ਜਿਹੜੀ ਆਪਾਂ ਉਹਨਾਂ ਦਾ ਮੁਕਾਬਲਾ ਕਰ ਸਕਦੇ ਹਾਂ, ਪਰ ਸਾਨੂੰ ਕਿਤੇ ਨਾ ਕਿਤੇ ਆਪ ਸਟੈਂਡ ਕਰਨਾ ਚਾਹੀਦਾ। ਬਿਲਕੁਲ ਦੇਖੋ, ਕਿਤੇ ਨਾ ਕਿਤੇ ਸਾਡੀ ਇੰਡਸਟਰੀ ਜਿਹੜੀ punjab ਦੀ ਆ, ਲੁਧਿਆਣੇ ਦੇ ਖਾਸ ਤੌਰ ਤੇ ਇੰਡਸਟਰੀ ਹੈ, ਉਹ ਤਾਂ ਬੜੀ ਗਰੋਥ 'ਚ ਬੈਠੀ ਹੈ। ਉਹ ਤਾਂ ਜੋ ਮਰਜ਼ੀ ਦੇ ਦਿਓ, ਜੋ ਮਰਜ਼ੀ ਬਣਾ ਦੇਣਗੇ, ਕੋਈ ਐਸੀ ਗੱਲ ਨਹੀਂ ਹੈ। ਪਰ ਇਹ ਹੈ ਕਿ ਕਿਤੇ ਨਾ ਕਿਤੇ ਜਿੱਥੇ ਸਾਡੀ ਲੋੜ ਹੈ ਸਰਕਾਰ ਵੱਲੋਂ ਹੋਏਗੀ, ਅਸੀਂ ਬਿਲਕੁਲ ਨਾਲ ਖੜਾਂਗੇ ਉਹਨਾਂ ਦੇ, ਕਿਉਂਕਿ ਪਿੱਛੇ ਆਪਾਂ ਦੇਖਦੇ ਸੀ, ਪਿਛਲੇ 10-20 ਸਾਲ ਪਿੱਛੇ ਚੱਲ ਜਾਓ, ਲੋਕੀ ਜਰਮਨ ਤੋਂ ਲੈ ਕੇ ਆਉਂਦੇ ਸੀ, ਚਾਈਨਾ ਨੂੰ ਆਰਡਰ ਦਿੰਦੇ ਸੀ, ਬਾਕੀ ਜਿਹੜੀ ਦੂਸਰੇ ਕੰਟਰੀ ਤੇ ਮਾਲ ਉੱਥੋਂ ਲੈ ਕੇ ਆਉਂਦੇ ਸੀ। ਪਰ ਅੱਜ ਸਾਡੀ ਗਰੋਥ ਜਿਹੜੀ ਸਾਡੀ ਇੰਡਸਟਰੀ ਆਪਣੀ ਹੈ, ਉਹਨੂੰ ਇੱਕ ਸੈਂਪਲ ਦੇਣ ਦੀ ਲੋੜ ਹੈ, ਉਹ ਤਾਂ ਜਦੇ ਦੂਸਰੇ ਤੇ ਤਿਆਰ ਕਰ ਦਿੰਦੇ ਆ। ਇਸ ਕਰਕੇ ਸਾਡੇ ਲਈ ਕੋਈ ਕਮੀ ਨਹੀਂ ਹੈ। ਜਿੱਥੇ ਸਰਕਾਰ ਵੱਲੋਂ ਹੈਲਪ ਹੋਏਗੀ, ਬਿਲਕੁਲ ਦੂਸਰੇ ਨੂੰ ਕਰਾਂਗੇ।
Punjab ਸਰਕਾਰ ਕੀ ਇਨੀਸ਼ੀਏਟਿਵ ਲੈ ਗਈ? ਇਹ ਤਾਂ ਸੈਂਟਰ ਗਵਰਨਮੈਂਟ ਦਾ ਰਿਹਾ।
ਸਰਕਾਰ ਦੇਖੋ, ਕੋਈ ਵੀ punjab ਸਰਕਾਰ ਵੱਲੋਂ ਐਕਚੁਅਲੀ ਪ੍ਰੋਬਲਮਸ ਹੁੰਦੀਆਂ ਨੇ, ਇਹ ਨਹੀਂ ਹੁੰਦੀ, ਪ੍ਰੋਬਲਮਸ ਹੁੰਦੀਆਂ ਨੇ, ਪਰ ਜਿੱਥੇ ਇਹਨਾਂ ਨੂੰ ਲੋੜ ਹੋਏਗੀ, ਅਸੀਂ ਬਿਲਕੁਲ punjab ਸਰਕਾਰ ਬਿਲਕੁਲ ਨਾਲ ਖੜੇਗੀ।
ਖੜੇ ਆ।
ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਸ਼ਰਮਾ ਜੀ, ਮੈਂ ਇਹੀ ਤੁਹਾਨੂੰ ਕਹਿ ਰਿਹਾ ਕਿ ਜਿਹੜਾ ਮੈਟਰ ਇਹਨਾਂ ਰਿਲੇਟਡ ਹੈ, ਮੈਂ ਪਿਛਲੀ ਵਾਰ ਕਹਿ ਗਿਆ ਸੀ, ਮੈਂ ਹੁਣ ਵੀ ਇਹੀ ਕਹਿ ਰਿਹਾ, ਆਪਣੀ ਐਸੋਸੀਏਸ਼ਨ ਵੱਲੋਂ ਸਾਨੂੰ ਮਾੜਾ ਮੋਟਾ ਲਿਖ ਕੇ ਤਾਂ ਦਿਓ, ਅਸੀਂ ਅੱਗੇ ਗੱਲ ਕਰਨ ਲਈ ਬਣੀ ਗੱਲ ਆਪਣੇ ਤੌਰ ਤੇ ਕਰਦੇ ਹਾਂ, ਪਰ ਕਿਤੇ ਨਾ ਕਿਤੇ ਆਪਾਂ ਮੌਕੇ ਤੇ ਗੱਲ ਛੇੜਦੇ ਹਾਂ।
ਮਤਲਬ
ਮੌਕਾ ਜਦੋਂ ਨਿਕਲ ਜਾਂਦਾ 8-10 ਦਿਨ ਦਾ।
ਤੁਸੀਂ ਇਹ ਕਹਿੰਦੇ ਹੋ ਕਿ
ਨਹੀਂ ਨਹੀਂ, ਗੱਲ ਮੰਨਣਾ ਨਾ ਮੰਨਣ ਦੀ ਗੱਲ ਹੈ ਕਿ ਕੋਈ ਵੀ ਕੰਮ ਹੁੰਦਾ ਹੈ।
ਦੱਸੋ ਜੀ, ਤੁਸੀਂ ਲਿਖਤ ਚ ਨਹੀਂ ਦਿੰਦੇ ਇਹਨਾਂ ਨੂੰ?
ਮੈਂ ਕੋਈ ਵੀ ਕੰਮ ਹੈਗਾ, ਇੱਕ ਕਹਿੰਦੇ ਨਾ ਵੀ ਇੱਕ ਗੱਡੀ ਹੈ, ਉਹਦੇ ਦੋ ਪਹੀਏ ਹੁੰਦੇ ਨੇ, ਇੱਕ ਪਾਸੇ ਰੈਨੋ ਸਰਕਾਰ ਹੈ, ਇੱਕ ਪਾਸੇ ਇੰਡਸਟਰੀਜ਼ ਨੇ।
ਜੀ ਬਿਲਕੁਲ ਠੀਕ ਹੈ, ਤੁਸੀਂ ਤਾਂ ਕਹਿ ਹੀ ਸਕਦੇ ਹੋ। ਜੀ।
ਜਦੋਂ ਜਦੋਂ ਵੀ ਕੋਈ ਡਿਮਾਂਡ ਇਹਨਾਂ ਦੀ ਹੁੰਦੀ ਹੈ, ਅਸੀਂ ਲੈ ਕੇ ਜਾਂਦੇ ਹਾਂ, ਹੱਲ ਹੁੰਦੇ ਨੇ।
ਜੀ।
ਪਰ ਕਿਤੇ ਨਾ ਕਿਤੇ ਇਹੋ ਜਿਹੀ ਜਗ੍ਹਾ ਵਾਸਤੇ ਸਾਨੂੰ ਇੱਕ ਪਲੇਟਫਾਰਮ ਬਣਾ ਕੇ, ਮੈਂ ਪਿੱਛੇ ਹੀ ਬੋਲ ਕੇ ਕਹਿ ਗਿਆ ਸੀ, ਤੁਹਾਡੀ ਇੰਡਸਟਰੀ ਦੇ ਵਿੱਚ 500 ਦੇ ਕਰੀਬ ਘੱਟ ਤੋਂ ਘੱਟ ਐਸੋਸੀਏਸ਼ਨ ਹੋਣੀ ਹੈ।
ਪਰ ਸਰ 3 ਸਾਲ ਲੰਘ ਗਏ। ਜੀ।
ਕੋਈ ਵੀ ਇੱਕ ਪਲੇਟਫਾਰਮ ਤੇ ਆਉਣ ਨੂੰ ਤਿਆਰ, ਇੱਕ ਪਲੇਟਫਾਰਮ ਤੇ ਆਉਣ, ਸਾਨੂੰ ਦੱਸਣ ਵੀ ਸਾਨੂੰ ਇੱਕ ਸਾਡਾ ਪਲੇਟਫਾਰਮ ਹੈ, ਅਸੀਂ ਕਰਨ ਨੂੰ ਤਿਆਰ। ਹਰ ਬੰਦਾ ਆਪਣੀ ਡਿਮਾਂਡ ਕਰਦਾ ਹੈ, ਇੱਕ ਪਲੇਟਫਾਰਮ ਤੇ ਖੜ੍ਹ ਕੇ ਡਿਮਾਂਡ ਕਰਨ।
ਪਰ ਉਹ ਤਾਂ ਸਰ ਸਾਂਝਾ ਹੀ ਮੰਗਿਆ ਜਾ ਰਿਹਾ ਹੈ।
ਮੈਂ ਤਾਂ ਕੱਲ੍ਹ ਹੀ ਮੀਟਿੰਗ ਸੀਐਮ ਸਾਹਿਬ ਨਾਲ ਕਰਾ ਦੂੰਗਾ, ਮੇਰੇ ਕੋਈ ਦਿੱਕਤ ਨਹੀਂ ਹੈ ਮੀਟਿੰਗ।